ਹੁਣ ਆਮ ਨਾਗਰਿਕ ਨੂੰ ਪੁੱਛਦੇ ਆ, ਇਸ ਕਿਸਾਨ ਅੰਦੋਲਨ ਦਾ ਉਹਨਾਂ ਨੂੰ ਕਿੰਨਾ ਕੁ ਅਸਰ ਪੈ ਰਿਹਾ। ਤਾਂ ਤੁਹਾਡਾ ਕੀ ਖਿਆਲ ਹੈ ਇਸ ਕਿਸਾਨ?
ਜੇ ਦਵਾਈ ਲੈਣ ਚੱਲੇ, ਗਲਤ ਕਹਿੰਦੇ, ਕਾਲ ਦਿੱਤੀ ਹੈ ਦਵਾਈ ਦੀ, ਤੁਸੀਂ ਲੈ ਸਕਦੇ ਆ। ਅਸੀਂ ਦਵਾਈ ਲੈਣ ਚੱਲੇ, ਦਵਾਈ ਨੂੰ ਨਹੀਂ ਜਾਣ ਦਿੰਦੇ।
ਤੇ ਤੁਹਾਨੂੰ ਨਹੀਂ ਲੱਗਦਾ ਕਿ ਹਾਂ, ਇਹ ਥੋੜਾ ਜਿਹਾ ਧੱਕਾ ਕੀਤਾ ਜਾ ਰਿਹਾ?
ਨਹੀਂ, ਚਲ ਧੱਕਾ ਨਹੀਂ, ਅਸੀਂ ਕਹਿ ਨਹੀਂ ਸਕਦੇ ਧੱਕਾ। ਦਵਾਈਆਂ ਨੇ ਕੋਲ ਜਾਂ ਦਵਾਈਆਂ ਨੇ ਕੋਲ ਬੰਦ ਕਰ ਦਿੰਦੇ, ਅਸੀਂ ਦਵਾਈ ਲੈਣ ਜਾਂਦੇ ਹੀ ਨਾ ਨਾ।
ਹੁਣ ਹੋਰ ਆਮ ਪਬਲਿਕ ਨੂੰ ਪੁੱਛਦੇ ਆ ਕਿ ਇੱਥੇ ਦਾ ਮਾਹੌਲ ਕਿਹੋ ਜਿਹਾ ਸਿਸਟਮ ਚੱਲ ਰਿਹਾ ਆ। ਇੱਕ ਹੋਰ ਰਾਹਗੀਰ ਨੂੰ ਪੁੱਛਦੇ ਆ, ਤੁਹਾਨੂੰ ਕੀ ਲੱਗਦਾ ਕਿ ਇਸ ਕਿਸਾਨ ਅੰਦੋਲਨ ਦਾ ਤੁਹਾਡੇ ਬਾਰੇ ਕੀ ਖਿਆਲ ਆ, ਇਹ ਸਹੀ ਆ ਜਾਂ ਨਹੀਂ?
ਸਪੋਰਟ ਆ ਕੋਈ ਨਾ ਸਾਡੀ ਕਿਸਾਨ ਅੰਦੋਲਨ।
ਸਾਡੀ ਹੈ ਤਾਂ ਸਪੋਰਟ ਯਾਰ, ਸਾਡੀ ਸਪੋਰਟ ਹੈ, ਪਰ ਜਿਹੜਾ ਐਮਰਜੈਂਸੀ ਆ ਗਈ ਸਾਨੂੰ ਸਪੋਰਟ ਤਾਂ ਹੈਗੀ ਹੈ। ਜ਼ਿਮੀਂਦਾਰ ਅਸੀਂ ਹੈ, ਕਿਸਾਨ ਆ ਅਸੀਂ। ਜੋ ਬਿਮਾਰ ਬੰਦੇ ਨੂੰ ਤਾਂ ਪਹਿਲ ਹੋਣੀ ਚਾਹੀਦੀ ਆ, ਆਪ ਕਹੀ ਜਾਂਦੇ ਆ।
ਇਹ ਸਨ ਆਮ ਨਾਗਰਿਕਾਂ ਦੇ ਕੁਝ ਬਿਆਨ। ਕੁਝ ਲੋਕ ਤੰਗ ਵੀ ਹੋ ਰਹੇ ਨੇ ਤੇ ਕੁਝ ਲੋਕ ਇਸ ਚੀਜ਼ ਨੂੰ ਸਪੋਰਟ ਵੀ ਕਰ ਰਹੇ ਨੇ। ਆਓ ਬਾਕੀ ਕੁਝ ਲੋਕਾਂ ਨੂੰ ਪੁੱਛਦੇ ਹਾਂ ਕੀ ਮਾਹੌਲ ਹੈ ਇੱਥੇ ਦਾ। ਜਿਵੇਂ ਕਿ ਵੇਖਿਆ ਜਾ ਰਿਹਾ ਆ ਪੰਜਾਬ ਦਾ ਜਲੰਧਰ ਸ਼ਹਿਰ, ਜਿਵੇਂ ਕਿ ਆ ਆਰਕੇ ਢਾਬਾ ਵੀ ਖੁੱਲਾ ਹੋਇਆ ਵਾ, ਪਰ ਜਲੰਧਰ ਸ਼ਹਿਰ ਬਿਲਕੁਲ ਆਮ ਦਿਨਾਂ ਵਾਂਗੂ ਚੱਲ ਰਿਹਾ ਆ। ਹਾਂ, ਥੋੜੀ ਜੀ ਲੋਕਾਂ ਦੀ ਆਵਾਜਾਈ ਘੱਟ ਆ, ਪਰ ਚੁੱਪ ਚਪੀਤੇ ਲੁੱਕ ਛੁਪ ਕੇ ਦੁਕਾਨਾਂ, ਰੇਹੜੀਆਂ, ਆਵਾਜਾਈ ਚੱਲ ਰਹੀ ਆ। ਤੁਹਾਨੂੰ ਹੁਣ ਅੱਗੇ ਦਿਖਾਉਂਦੇ ਆ, ਕਈ ਰੇਹੜੀਆਂ ਵਾਲੇ, ਕਈ ਦੁਕਾਨਾਂ ਵਾਲੇ, ਕਈ ਫੜੀਆਂ ਵਾਲੇ ਆਪਣਾ ਕੰਮ ਲੁੱਕ ਕੇ ਕਰ ਰਹੇ ਨੇ। ਇਸ ਚੀਜ਼ ਤੋਂ ਇਹ ਪਤਾ ਲੱਗਦਾ ਹੈ ਕਿ ਆਮ ਜਨਤਾ ਨੂੰ ਕਿਸਾਨਾਂ ਦੇ ਇਸ ਅੰਦੋਲਨ ਨਾਲ ਕੋਈ ਫਰਕ ਨਹੀਂ ਪੈਂਦਾ। ਜਾਂ ਤੁਸੀਂ ਐਜ਼ ਅ ਆਡੀਅੰਸ ਦੱਸੋਗੇ ਕਿ ਹਾਂ, ਇਸ ਅੰਦੋਲਨ ਬਾਰੇ ਤੁਹਾਡਾ ਕੀ ਖਿਆਲ ਹੈ ਤੇ ਇਸ ਅੰਦੋਲਨ ਦੇ ਵਿੱਚ ਜਿਵੇਂ ਲੋਕ ਆਮ ਮਰਦਾ ਦੀ ਜ਼ਿੰਦਗੀ ਵਾਂਗੂ ਘੁੰਮ ਫਿਰ ਰਹੇ ਨੇ, ਤੁਹਾਨੂੰ ਇਹ ਜਵਾਬ ਦੇਣਾ ਪਏਗਾ ਕਿ ਹਾਂ, ਕਿ ਇਹ ਸਭ ਵਾਜਿਬ ਹੈ। ਜਿਵੇਂ ਕਿ ਆਹ ਰੇਹੜੀ ਵਾਲੇ, ਇੱਕ ਫਰੂਟ ਵਾਲੇ ਖੜੇ ਨੇ। ਕਾਫੀ ਸਾਰੀਆਂ ਅਜਿਹੀਆਂ ਦੁਕਾਨਾਂ ਨੇ ਜਿਹੜੀਆਂ ਪਹਿਲਾਂ ਤੋਂ ਹੀ ਖੁੱਲੀਆਂ ਹੋਈਆਂ ਨੇ। ਇਸ ਵੇਲੇ ਅਸੀਂ ਮੌਜੂਦ ਹਾਂ ਨਕੋਦਰ ਚੌਂਕ ਦੇ ਵਿੱਚ। ਤੁਸੀਂ ਰਸ਼ ਦੇਖ ਸਕਦੇ ਹੋ। ਸੰਪੂਰਨ ਤੌਰ ਤੇ ਇੱਥੇ ਇੰਜ ਪ੍ਰਤੀਤ ਹੋ ਰਿਹਾ ਜਿਵੇਂ ਉਹ ਸਾਈਡ ਤੁਹਾਨੂੰ ਦਿਖਾ ਦਿੱਤਾ ਜਾਵੇ, ਜੂਸ ਦੀਆਂ ਰੇਹੜੀਆਂ, ਭਟੂਰਿਆਂ ਦੀਆਂ। ਪੰਜਾਬ ਬੰਦ ਪੰਜਾਬ ਬੰਦ ਵਾਂਗੂ ਲੱਗ ਨਹੀਂ ਰਿਹਾ। ਲੁੱਕ ਕੇ ਛੁਪ ਕੇ ਇੱਥੇ ਦੁਕਾਨਾਂ ਖੋਲੀਆਂ ਜਾ ਰਹੀਆਂ ਨੇ, ਖੁੱਲ ਵੀ ਰਹੀਆਂ ਨੇ ਤੇ ਆਮ ਨਾਗਰਿਕ ਉਹਨਾਂ ਚੀਜ਼ਾਂ ਦਾ ਆਨੰਦ ਵੀ ਮਾਣਦੇ ਦਿਖ ਰਹੇ ਨੇ। ਦਿਖਾਉਂਦੇ ਆ ਬਾਜ਼ਾਰ, ਜਿਵੇਂ ਇੱਥੇ ਲੋਕ ਕੱਪੜੇ ਵੀ ਲੈ ਰਹੇ ਨੇ, ਸਾਰਾ ਕੁਝ ਆਮ ਦਿਨਾਂ ਵਾਂਗੂ ਚੱਲ ਰਿਹਾ ਆ। ਬਿਲਕੁਲ ਹੀ ਆਮ ਦਿਨਾਂ ਵਾਂਗੂ ਲੋਕ ਇੱਥੇ ਖਰੀਦੋ ਫਰੋਖਤ ਕਰਦੇ ਹੋਏ ਦਿਖ ਰਹੇ ਨੇ।
ਸਾਰੇ ਅੱਧੇ ਸ਼ਟਰ ਖੁੱਲੇ ਹੋਏ ਨੇ, ਅੱਧੇ ਅੱਧੇ ਸ਼ਟਰ ਡਾਊਨ ਨੇ, ਅੱਧੇ ਅੱਧੇ। ਹੁਣ ਆਹ ਦੁਕਾਨ, ਇੱਕ ਵਾਈਨ ਸ਼ਾਪ ਵੀ ਖੁੱਲੀ ਹੋਈ ਆ ਤੁਹਾਡੇ ਸਾਹਮਣੇ ਆ। ਭਟੂਰਿਆਂ ਦੀਆਂ ਰੇਹੜੀਆਂ ਖੁੱਲੀਆਂ ਨੇ। ਤੁਹਾਡੇ ਮੂਹਰੇ ਹੀ ਆ ਇਹ ਸਾਰੇ ਹਾਲਾਤ ਜਲੰਧਰ ਦੇ ਲੋਕਾਂ ਦੇ, ਜਲੰਧਰ ਵਾਸੀਆਂ ਦੇ। ਕਿਸਾਨ ਅੰਦੋਲਨ ਦਾ ਸਮਰਥਨ ਦੀ ਬਜਾਏ ਉਹਨਾਂ ਦੀ ਮਹੱਤਤਾ ਆਪਣੀਆਂ ਦੁਕਾਨਾਂ, ਆਪਣੀਆਂ ਫੜੀਆਂ ਲਗਾਉਣਾ ਹੈ। ਜਿਵੇਂ ਕਿ ਦੇਖ ਸਕਦੇ ਇੱਥੇ ਪੂਰੇ ਬਾਜ਼ਾਰ ਦੀ ਤਿਆਰੀ ਹੋ ਰਹੀ ਆ। ਜਿਵੇਂ ਕਿ ਦੇਖਿਆ ਜਾ ਰਿਹਾ, ਦੇਖੋ ਬਾਜ਼ਾਰ ਦੀਆਂ ਇੱਥੇ ਚੱਲ ਰਿਹਾ ਆ, ਰੇਹੜੀਆਂ ਲੱਗ ਰਹੀਆਂ ਨੇ। ਮਤਲਬ ਇਸ ਕਾਲ ਦੀ ਕੋਈ ਖੌਫ ਨਹੀਂ, ਕੋਈ ਮਹੱਤਤਾ ਨਹੀਂ, ਕਿਸਾਨਾਂ ਦੇ ਇਸ ਅੰਦੋਲਨ ਦੀ ਕੋਈ ਮਰਿਆਦਾ ਨਹੀਂ। ਜਿਵੇਂ ਕਿ ਤੁਹਾਡੇ ਸਾਹਮਣੇ ਆ, ਆਹ ਦੇਖ ਸਕਦੇ ਹੋ ਤੁਸੀਂ, ਲਵਲੀ ਸਵੀਟਸ ਦਾ ਵੀ ਅੱਧਾ ਸ਼ਟਰ ਖੁੱਲਾ ਹੋਇਆ ਆ। ਵੱਡੀਆਂ ਵੱਡੀਆਂ ਫਰੈਂਚਾਈਜ਼ੀਆਂ ਖੁੱਲੀਆਂ ਹੋਈਆਂ ਤੁਸੀਂ ਦੇਖ ਸਕਦੇ ਹੋ। ਤੁਹਾਨੂੰ ਹੁਣ ਹੋਰ ਦਿਖਾਉਂਦੇ ਆ। ਆਮ ਮਜ਼ਾ ਜ਼ਿੰਦਗੀ ਵਾਂਗੂ ਇੱਥੇ ਸਾਧੂ, ਕਾਫੀ ਕੁਝ ਦੇਖਣ ਨੂੰ ਮਿਲ ਰਿਹਾ ਆ, ਜੋ ਕਿ ਅਜਿਹਾ ਪਹਿਲਾਂ ਕਦੀ ਨਹੀਂ ਦੇਖਿਆ। ਨਿਊਟਰੀ ਕੁਲਚੇ ਦੇ ਰੇਹੜੀਆਂ ਚੱਲ ਰਹੀਆਂ ਨੇ। ਇਸ ਵੇਲੇ ਮੌਜੂਦ ਹਾਂ ਜਲੰਧਰ ਦੇ ਰੈਣਕ ਬਾਜ਼ਾਰ ਵਿੱਚ। ਕਾਫੀ ਦੁਕਾਨਾਂ ਖੁੱਲੀਆਂ ਵੀ ਨੇ, ਕਾਫੀ ਬੰਦ ਵੀ ਨੇ। ਇਹ ਨੇ ਜਲੰਧਰ ਰੈਣਕ ਬਾਜ਼ਾਰ ਦਾ ਕੁਝ ਹਾਲ। ਕਿਸਾਨ ਅੰਦੋਲਨ ਦੇ ਇਸ ਕਾਲ ਤੋਂ ਬਾਅਦ ਵੀ ਅਨੇਕਾਂ ਹੀ ਦੁਕਾਨਾਂ, ਅਨੇਕਾਂ ਤੋਂ ਹੀ ਜ਼ਿਆਦਾ ਦੁਕਾਨਾਂ ਖੁੱਲੀਆਂ ਹੋਈਆਂ ਦਿਖ ਰਹੀਆਂ ਨੇ। ਇਹ ਤੁਹਾਡੇ ਮੂਹਰੇ ਜਲੰਧਰ ਦੇ ਰੈਣਕ ਬਾਜ਼ਾਰ ਦੇ ਕੁਝ ਹਾਲਾਤ। ਇੱਥੇ ਦੁਕਾਨਾਂ ਇੰਜ ਖੁੱਲੀਆਂ ਹੋਈਆਂ ਨੇ ਜਿਵੇਂ ਰੋਜ਼ਾਨਾ ਦਿਨਾਂ ਵਿੱਚ ਖੁੱਲੀਆਂ ਹੁੰਦੀਆਂ ਨੇ। ਹਾਂ, ਬਸ ਫਰਕ ਇੰਨਾ ਹੈ ਕਿ ਹਾਂ, ਇੱਥੇ ਭੀੜ ਦੇ ਤੌਰ ਤੇ ਲੋਕ ਬਹੁਤ ਹੀ ਨਾਮਾਤਰ ਦਿਖ ਰਹੇ ਨੇ। ਇਹ ਨੇ ਕੁਝ ਤਸਵੀਰਾਂ ਜਲੰਧਰ ਦੇ ਰੈਣਕ ਬਾਜ਼ਾਰ ਦੀਆਂ ਕਿ ਤੁਸੀਂ ਦੇਖ ਸਕਦੇ ਹੋ, ਕਿਸਾਨ ਅੰਦੋਲਨ ਦੀ ਕਾਲ ਦੇ ਬਾਅਦ ਵੀ ਅਨੇਕਾਂ ਹੀ ਦੁਕਾਨਾਂ, ਅਨੇਕਾਂ ਹੀ ਫੜੀਆਂ ਚੱਲ ਰਹੀਆਂ ਨੇ ਤੇ ਉੱਥੇ ਖਰੀਦਦਾਰੀ ਚੱਲਦੀ ਹੋਈ ਦਿਖ ਰਹੀ ਹੈ।